ਮਿਹਨਤ ਦੀਆਂ ਸ਼ਰੇਬਾਜ਼ਾਂ, ਮਿਹਨਤ ਦੀਆਂ ਸ਼ਰੇਬਾਜ਼ਾਂ, ਪਾਉਂਦਾ ਕੋਈ ਕੋਈ ਯਾਰ ਵੰਗਾਂ ਇਸ਼ਕ ਦੀਆਂ। ਲੱਖ ਦਾਤਾ ਪਾਵੇ ਯਾਰ ਵੰਗਾਂ ਇਸ਼ਕ ਦੀਆਂ, ਲਾਲਾਂ ਵਾਲਾ ਪਾਵੇ ਯਾਰ ਵੰਗਾਂ ਇਸ਼ਕ। ਸੋਨੂ ਭਾਜੀ, ਸੋਨੂ ਕਲੰਦਰ ਜੀ, ਬਹੁਤ ਸਾਰਾ ਮਾਣ ਦਾ। ਕਦੀ ਪਾਉਂਦਾ ਕੋਈ ਕੋਈ ਯਾਰ ਵੰਗਾਂ ਇਸ਼ਕ ਦੀਆਂ। ਬ੍ਰਹਮ ਯੋਗੀ ਪਾਵੇ ਯਾਰ ਵੰਗਾਂ ਇਸ਼ਕ ਦੀਆਂ। ਬ੍ਰਹਮ ਯੋਗੀ ਪਾਵੇ ਯਾਰ ਵੰਗਾਂ ਇਸ਼ਕ ਦੀਆਂ। ਪਾਲੇ ਸ਼ਾਹ ਪਾਵੇ ਯਾਰ ਵੰਗਾਂ ਇਸ਼ਕ ਦੀਆਂ। ਲਾਲਾਂ ਵਾਲਾ ਪਾਵੇ ਯਾਰ ਵੰਗਾਂ ਇਸ਼ਕ ਦੀਆਂ। ਜੈ ਹੋ, ਜੈ ਹੋ। ਕਸਮ ਰੱਬ ਦੀ, ਰੱਬ ਦੀ, ਰੱਬ ਦੀ, ਕਸਮ ਰੱਬ ਦੀ, ਰੱਬ ਦੀ, ਰੱਬ ਦੀ, ਕਸਮ ਰੱਬ ਦੀ, ਨਾ ਰਹਿ ਪਾਵਾਂ ਤੇਰੇ ਦੀਦਾਰ ਤੋਂ ਬਿਨਾਂ। ਕਸਮ ਰੱਬ ਦੀ, ਤੇਰੇ ਦੀਦਾਰ ਤੋਂ ਬਿਨਾਂ। ਮੇਰੇ ਦਿਲ ਦਾ ਵੇਹੜਾ ਸੁੰਨਾ ਏ।
ਅੱਜ ਘੰਟਾ ਘਰ ਦੇ ਵਿੱਚ ਇਹ ਮੇਲਾ ਕਰਾਇਆ ਜਾ ਰਿਹਾ, ਮੇਲਾ ਪੀਰ ਹਜ਼ਰਤ ਸਾਈਆਂ ਜੀ ਦਾ ਕਰਾਇਆ ਜਾ ਰਿਹਾ। ਇਹ ਅਸੀਂ ਅੱਜ ਮੇਲਾ ਹਜ਼ਰਤ ਪੀਰ ਸਾਈਆਂ ਜੀ ਦਾ ਕਰਾਇਆ, ਇਸ ਦੇ ਉਪਲਕਸ਼ 'ਚ ਅਸੀਂ ਪੂਰਾ ਇੰਤਜ਼ਾਮ ਕੀਤਾ ਮੇਲੇ ਦਾ। ਪੂਰੇ ਕਵਾਲ ਬੁਲਾਏ ਗਏ ਆ ਬਾਹਰੋਂ ਦੀ, ਤੇ ਇਸ ਤੋਂ ਬਾਅਦ ਆਪਣਾ ਲੰਗਰ ਚੱਲ ਰਿਹਾ ਉੱਧਰ, ਸਾਰਾ ਲੰਗਰ ਦਾ ਇੰਤਜ਼ਾਮ ਹੈ ਪੂਰਾ। ਕੋਈ ਸਾਰੇ ਜਿਹੜੇ ਵੀ ਕੋਈ ਲੀਡਰ ਸਾਹਿਬਾਨ, ਕੋਈ ਕੌਂਸਲਰ, ਕੋਈ ਸਾਰੇ ਸਾਰੇ ਆਏ ਆ, ਸਭ ਦਾ ਸਨਮਾਨ ਕਰਕੇ।
ਕਵਾਲ ਆਏ ਸੀ ਜੀ?
ਕਵਾਲ ਆਪਣਾ ਸਾਬਿਰ ਸ਼ਕੀਰ ਸਾਬਰੀ ਆਇਆ ਸੀਗਾ ਜੀ ਇੱਕ, ਇੱਕ ਅਮਿਤ ਧੁਰਕੋਟੀਆ ਜੀ ਆਏ ਸੀਗੇ, ਹੁਣ ਇੱਕ ਸਿੰਮੀ ਮੈਡਮ ਜੀ ਇਹ ਬੈਠੇ ਆ, ਇੱਕ ਮੁੰਡਾ ਰਾਘਵ ਮਾਘਵ ਹੈਗਾ, ਉਹ ਵੀ ਬੈਠਾ ਜੀ। ਹਾਲੇ ਸਭ ਦੀ ਹਾਜ਼ਰੀਆਂ ਲੱਗਣ ਵਾਲੀਆਂ।
ਬਲੱਡ ਕੈਂਪ ਵੀ ਲਾਇਆ ਗਿਆ?
ਬਲੱਡ ਕੈਂਪ ਵੀ ਲਗਾਇਆ ਆਪਾਂ ਨਾਲ ਉਹ ਉੱਧਰਲੇ ਪਾਸੇ।
ਯੂਥ ਨੂੰ ਕੀ ਮੈਸੇਜ ਚਾਹੁੰਦੇ ਹੋ?
ਅਸੀਂ ਸਾਰਿਆਂ ਨੂੰ ਰਲ ਮਿਲ ਕੇ ਸਾਰਿਆਂ ਨੂੰ ਕੰਮ ਇਹੀ ਕਰਨੇ ਚਾਹੀਦੇ, ਸਭ ਨੂੰ ਆਪਣੇ ਆਪਣੇ ਦਸਵੰਧ ਕੱਢ ਕੇ ਸਭ ਨੂੰ ਇਹ ਕੰਮ ਕਰਨਾ ਚਾਹੀਦਾ।
ਲਵਲੀ ਵੀਰ ਉਹਨਾਂ ਨੇ, ਇਹਨਾਂ ਦੀ ਸਾਰੀ ਮਹਿੰਦੀ ਵੀਰ ਉਹਨਾਂ ਦੀ ਟੀਮ ਵੱਲੋਂ ਬਹੁਤ ਵਧੀਆ ਪ੍ਰੋਗਰਾਮ ਕਰਾਇਆ ਗਿਆ। ਪੀਰਾਂ ਦੀ ਮਹਿਫਿਲ ਕਰਾਈ ਗਈ, ਬਹੁਤ ਵਧੀਆ ਤਰੀਕੇ ਨਾਲ ਕਰਾਈ। ਲੰਗਰ ਦਾ ਵੀ ਇੰਤਜ਼ਾਮ ਵਧੀਆ ਸੀ, ਸਾਰਾ ਭਰਾਵਾਂ ਵੀ ਇੱਥੇ ਸਾਰੇ ਇਕੱਠੇ ਹੋ ਗਏ, ਬਹੁਤ ਵਧੀਆ ਇੰਤਜ਼ਾਮ ਕੀਤਾ ਵੀਰ ਉਹਨਾਂ ਨੇ, ਲੰਗਰ ਤੋਂ ਲੈ ਕੇ, ਬਹਿਣ ਤੋਂ ਲੈ ਕੇ, ਸਟੇਜ ਤੋਂ ਲੈ ਕੇ, ਬਹੁਤ ਵਧੀਆ ਲਵਲੀ ਵੀਰ ਉਹਨਾਂ ਨੇ ਪ੍ਰੋਗਰਾਮ ਕਰਾਇਆ ਤੇ ਸਾਰੇ ਬਹੁਤ ਖੁਸ਼ ਨੇ।
ਯੁਵਾ ਪੀੜ੍ਹੀ ਨੂੰ ਕੀ ਮੈਸੇਜ ਚਾਹੁੰਦੇ ਹੋ?
ਬਸ ਆਹੀ ਹੈ, ਜੋ ਲਵਲੀ ਵੀਰ ਉਹਨੇ ਅੱਜ ਕਰਾਇਆ, ਬਹੁਤ ਵਧੀਆ ਸੋਚ ਰੱਖਦੇ ਆ, ਤਾਂ ਬੰਦਾ ਆਪਣੇ ਕਮਾਈਆਂ ਚੋਂ ਦਸਵੰਧ ਕੱਢ ਕੇ ਜਾਂ ਵਟਐਵਰ ਜਿਹੜੇ ਵੀ ਜਿੰਨਾ ਕੁ ਜੋੜਦੇ ਓਨਾ ਕੱਢ ਕੇ ਕਰਾਂਦਾ। ਇੱਦਾਂ ਦੀਆਂ ਮਹਿਫਲਾਂ ਹੋਣੀਆਂ ਚਾਹੀਦੀਆਂ। ਲਵਲੀ ਵੀਰ ਉਹਨਾਂ ਤੋਂ, ਇਹਨਾਂ ਦੀ ਟੀਮ ਤੋਂ, ਮਹਿੰਦੀ ਵੀਰ ਉਹਨਾਂ ਦੀ ਟੀਮ ਤੋਂ ਸਾਰਿਆਂ ਨੂੰ ਸਿੱਖਣਾ ਚਾਹੀਦਾ ਕਿ ਵਧੀਆ ਰਾਹ ਸਾਰੇ ਪੈਣ, ਇੱਦਾਂ ਦੇ ਮਹਿਫਲਾਂ ਹੋਣ।
ਤੇਗ ਬਹਾਦਰ ਮਾਰਕੀਟ ਦੇ ਵਿੱਚ ਪਹਿਲਾ ਵਿਸ਼ਾਲ ਮੇਲਾ ਕਰਾਇਆ ਗਿਆ, ਜਿਸ 'ਚ ਕਿ ਬਹੁਤ ਵੱਡੇ ਪੱਧਰ 'ਤੇ ਲੰਗਰ ਵੀ ਲਗਾਇਆ ਗਿਆ। ਹਰੇਕ ਸੰਗਰਾਂਦ ਨੂੰ ਇੱਥੋਂ ਫ੍ਰੀ ਬੱਸ ਸੇਵਾ ਦਰਬਾਰ ਸਾਹਿਬ ਭੇਜੀ ਜਾਂਦੀ ਆ। ਹਰੇਕ ਸ਼ਿਵਰਾਤਰੀ, ਜਨਮ ਅਸ਼ਟਮੀ, ਇਹ ਕੋਈ ਵੀ ਗੁਰਪੁਰਬ ਹੋਵੇ, ਉੱਥੇ ਫੁੱਲਾਂ ਦੀ ਸੇਜ ਵਿਛਾ ਕੇ ਅਤੇ ਫੁੱਲਾਂ ਦੀ ਵਰਖਾ ਕਰਕੇ ਸਵਾਗਤ ਕੀਤਾ ਜਾਂਦਾ। ਅਸੀਂ ਸ਼ਿਵਰਾਤਰੀ ਬੜੀ ਧੂਮਧਾਮ ਨਾਲ ਮਨਾਉਂਦੇ ਹਾਂ। ਹੁਣ ਮੇਲਾ ਵਧੀਆ ਤਰੀਕੇ ਕਰਾ ਰਹੇ ਹਾਂ। ਅਸੀਂ ਸਾਰੇ ਲੁਧਿਆਣੇ ਵਾਸੀਆਂ ਯੂਥ ਨੂੰ ਕਹਿੰਦੇ ਹਾਂ ਵੀ ਨਸ਼ੇ ਛੱਡੋ ਅਤੇ ਇਹੋ ਜਿਹੇ ਕੰਮ ਕਰੋ।
ਮੇਲੇ ਦੇ ਵਿੱਚ ਮੈਂ ਸਿਰਫ ਇਹੀ ਕਹਿਣਾ ਵੀ ਇੱਕ ਤਾਂ ਭਰੂਣ ਹੱਤਿਆ ਨਾ ਕਰੋ, ਬੱਚਿਆਂ ਨੂੰ ਨਸ਼ਿਆਂ ਤੋਂ ਰਹਿਤ ਕਰੋ, ਮਾਂ ਬਾਪ ਦੀ ਸੇਵਾ ਕਰੋ ਤੇ ਇਸ ਮਨੁੱਖੀ ਜੀਵਨ ਨੂੰ ਬਤੀਤ ਕਰਕੇ ਗੁਰਮੁਖੀ ਜੀਵਨ ਦੀ ਆਸ ਰੱਖੋ, ਸਿਮਰਨ ਕਰੋ। ਸਿਮਰਨ ਤੋਂ ਬਾਅਦ ਕੋਈ ਰਸਤਾ ਨਹੀਂ ਹੈ ਤੇ ਸਾਰਾ ਕੰਮ ਕਾਰ ਮਿਹਨਤ ਕਰੋ, ਮਿਹਨਤ ਕਰਕੇ ਮਾਂ ਬਾਪ ਦੀ ਸੇਵਾ ਕਰੋ। ਇਸ ਮੇਲੇ 'ਚ ਲੱਖ ਵਧਾਈ ਆ ਸਾਰੇ ਬੰਦਿਆਂ ਨੂੰ, ਕਿਉਂਕਿ ਅਸੀਂ ਲੋਕ ਤੁਹਾਡੇ ਜੋੜੇ ਝਾੜਨ ਵਾਸਤੇ ਆਉਂਦੇ ਹਾਂ, ਜੋੜੇ ਝਾੜ ਕੇ ਤੁਹਾਡੇ ਚਲੇ ਜਾਣਾ। ਜਿੰਨੀ ਕਿ ਮੇਰੀ ਤੁਹਾਡੇ ਚਰਨਾਂ 'ਚ ਬੇਨਤੀ ਕੀਤੀ ਗਈ ਆ, ਉਹ ਕਬੂਲ ਕਰਿਓ। ਜੈ ਬਾਬਾ।
ਬਾਬੇ ਬਾਬਾ ਜੀ ਕੀ ਕਹਿਣਾ? ਬਾਬੇ ਬਹੁਤ ਹੋ ਗਏ ਸ਼ਹਿਰ ਦੇ, ਕੀ ਕਹਿਣਾ ਜੀ? ਬਾਬੇ ਬਹੁਤ ਹੋ ਗਏ, ਬਾਬੇ ਬਾਰੇ ਕੀ ਕਹਿਣਾ ਚਾਹੋਗੇ ਜਿਹੜੇ ਲੋਕਾਂ ਨੂੰ ਗਲਤ ਰਾਹ?
ਹੈਂ? ਜਿਹੜੇ ਬਾਬੇ ਨੇ, ਬਾਬੇ ਜਿਹੜੇ ਨਾ ਮੈਂ ਕਹਿ ਨਹੀਂ ਸਕਦਾ ਕਿਉਂਕਿ ਇਹ ਸਾਡੀ ਲਾਈਨ ਦੇ ਵਿੱਚ ਹੈ, ਪਰ ਇਹਨਾਂ ਬਾਬਿਆਂ ਨੂੰ ਲੋਕਾਂ ਨੂੰ ਗਾਈਡ ਕਰਨਾ ਚਾਹੀਦਾ ਵੀ ਸਾਰੇ ਲੋਕ ਬੱਚਿਆਂ ਤੋਂ ਨਸ਼ਿਆਂ ਤੋਂ ਰਹਿਤ ਹੋਣ, ਭਰੂਣ ਹੱਤਿਆ ਨਾ ਕਰਨ, ਮਾਂ ਬਾਪ ਦੀ ਸੇਵਾ ਕਰਨ। ਵਿੱਚ ਡਰ ਜਿਹੜੇ ਕਈ ਬਾਬੇ, ਮੈਂ ਕਹਿ ਨਹੀਂ ਆ ਵੀ ਸਾਰੀ ਸੰਸਥਾ ਜਿਹੜੀ ਸਾਡੀ ਵਧੀਆ। ਮੈਂ ਪੰਜਾਬ ਵਿਸ਼ਵ ਸੂਫੀ ਜਿਹੜਾ ਸਮਾਜ ਹੈ ਉਹਦਾ ਚੇਅਰਮੈਨ ਹੈ। ਮੈਂ ਜਿੰਨੇ ਵੀ ਡੇਰਾ ਜਾਂਦਾ ਲੋਕਾਂ ਨੂੰ ਇਹੀ ਕਹਿੰਦਾ ਵੀ ਬੱਚਿਆਂ ਨੂੰ ਨਸ਼ਿਆਂ ਤੋਂ ਰਹਿਤ ਕਰੋ, ਮਾਂ ਬਾਪ ਦੀ ਸੇਵਾ ਕਰੋ ਤੇ ਕੁੜੀਆਂ ਨੂੰ ਨਾ ਮਾਰੋ, ਭਰੂਣ ਹੱਤਿਆ ਨਾ ਕਰੋ, ਇਹਨਾਂ ਦੇ ਨਾ ਦਾਜ ਲਓ ਨਾ ਦਾਜ ਦਿਓ। ਤੇ ਸਾਰੀ ਦੁਨੀਆ ਨੂੰ ਜਿਹੜੇ ਦੇ ਵਿੱਚ ਇਹੀ ਮੈਂ ਸਿੱਖਿਆ ਸੁਨੇਹਾ ਦੇ ਕੇ ਆਉਣਾ। ਜਿੰਨੇ ਚਿਰ ਮੇਰੀ ਜ਼ਿੰਦਗੀ ਹੈ ਮੈਂ ਸੁਨੇਹਾ ਦਿੰਦੇ ਰਹਿਣਾ। ਬਾਕੀ ਤੁਹਾਨੂੰ ਪਤਾ ਹੀ ਹੈ ਕਿ ਸਾਰੇ ਤੁਸੀਂ ਲੋਕ ਮੈਨੂੰ ਜਾਣਦੇ ਹੋ।